ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ HF ਦੀ ਬੈੜ ਤਾਜੀ ਸੂਈ ਵੀ ਹੈ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਬਹਾਦਰ ਸਿੰਘ ਮਾਦਾ ਬਾਈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈ। ਫੋਨ ਨੰਬਰ ਹੈਗਾ 99148 10197।
ਮੋਬਾਈਲ ਨੰਬਰ ਆਪਣਾ? 99148 ਜਿਹੜੀ ਆਪਾਂ ਵੀਰੇ ਵੈੜ ਦੇਖਦੇ ਪਏ ਆ, ਕਿਹੜਾ ਸੂਆ ਸੂਈ ਆ?
48 10197। ਦੂਜਾ ਸੂਆ ਸੂਈ ਹੈ ਵੀਰੇ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਕੱਲ੍ਹ ਹੀ ਸੂਈ ਆ ਬਾਈ ਜੀ ਸਵੇਰੇ।
ਠੀਕ ਆ, ਅੱਜ ਦੂਸਰਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਤੇ ਜੇਰ ਜੂ ਰੋਕਿਆ?
ਜਮਾ ਸਾਰਾ।
ਬੱਚਾ ਇਹਨੇ ਦੇਤਾ ਆਪਣਾ ਬੱਚਾ ਹਨਾ?
ਹਾਂਜੀ।
ਠੀਕ ਹੈ, ਤੇ ਚਵਾਈ ਚੂਈ ਧਾਰਾ ਤੂੰ ਰੋਕਿਆ ਜਾਵਾਂ?
ਜਮਾ ਓਕੇ ਆ ਬਾਈ।
ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਪਹਿਲੇ ਸੂਏ ਦਾ?
ਪਹਿਲੇ ਸੂਏ ਬਾਈ ਜੀ ਨੇ 25 ਪਲੱਸ ਦੁੱਧ ਦਿੱਤਾ ਜੀ।
ਠੀਕ ਆ, ਅੰਦਾਜ਼ਾ ਲਾਈਏ ਵੀ 24-25 ਲੀਟਰ ਦੁੱਧ ਪਲੂਣ ਦਾ ਪਾਇਆ ਵਾ।
ਹਾਂ, ਪੂਰਾ ਦਿੱਤਾ, ਹਾਂ ਬਾਈ।
ਤੇ ਇਸ ਵਾਰ ਆਪਾਂ ਗੈਸ ਇਹ ਕਰੀਏ ਵੀ ਕਿੰਨਾ ਦੁੱਧ ਪਾ ਸਕਦੀ ਆ?
30 ਲੀਟਰ ਦੇ ਨੇੜੇ ਦੇਊਗੀ ਬਾਈ ਜੀ, ਜੇ ਬੰਦਾ ਸੇਵਾ ਵਾਲਾ ਹੈਗਾ ਤਾਂ ਘਰੇ।
ਠੀਕ ਹੈ, ਤੇ ਆਪਾਂ ਜੱਟ ਸੌਦਾ ਲਾਈਏ ਵੀ 25 ਤੋਂ ਬਾਹਰ ਵਾਲੀ ਤਾਂ ਹੈਗੀ ਆ।
ਹਾਂ। ਹਾਂ, ਪੱਕਾ ਬਾਈ।
ਠੀਕ ਹੈ, ਤੇ ਚਵਾਈ ਚੂਈ ਓਕੇ ਜਮਾ?
ਜਮਾ ਓਕੇ ਬਾਈ।
ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ। ਤੇ ਵੀਰੇ ਮਗਰ ਥਣਾ ਜੀ ਮਾਰਦੀ। ਸੋ ਚਵਾਈ ਦੇਖੋ ਪੂਰੀ ਨਰਮਾ ਰੂਮ ਵਰਗੀ। ਸੋ ਚਵਾਈ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ ਚਵਾਈ ਆ। ਬਸ ਠੀਕ ਆ ਵੀਰੇ। ਤੇ ਭਾਵੇਂ ਆਪਾਂ ਨਿਆਣਾ ਪਾਈਏ ਨਾ ਪਾਈਏ ਤਾਂ ਵੀ ਕੋਈ ਦਿੱਕਤ ਨਹੀਂ ਹਨਾ?
ਹਾਂ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਆਹ ਦੇਖੋ, ਨਾਲਾ ਖੋਲ ਕੇ ਹੀ ਮਾਰ ਕੇ ਦਿਖਾ ਦਿੰਦੇ।
ਠੀਕ ਆ, ਮਾਲਾ ਠੰਡੀ ਸੀਲ ਵਾਧੂ ਆ।
ਹਾਂ, ਆਹ ਦੇਖੋ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਬਾਈ ਯਾਰ।
ਠੀਕ ਹੈ, ਸੋ ਠੰਡੀ ਸੀਲ ਆ ਤੇ ਬਾਕੀ ਕੰਪੈਕਟ ਆਰਡਰ ਆ, ਬਿਲਕੁਲ ਪੂਰਾ ਸਾਫ ਸੁਥਰਾ। ਤੇ ਵੀਰੇ ਕੀਮਤ ਇਹਦੀ ਕੀ ਰੱਖੀ ਆਪਾਂ?
85,000 ਮੁੱਲ ਆ ਵੀਰੇ ਇਹਦਾ।
ਗੁੰਜਾਇਸ਼ ਹੋ ਜਾਊਗੀ?
ਹਾਂ ਬਾਈ, ਦੇ ਕੇ ਤੋਰਾਂਗੇ ਜਦੋਂ ਕੋਈ ਆਊਗਾ, ਮਾਨਤਾਨ ਫੁੱਲ ਕਰ ਦਿਆਂਗੇ।
ਤੋਰੀ ਭਰਾ ਇਹਨੂੰ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ, ਦੂਸਰਾ ਸੂਆ ਜੈਨੂਅਨ ਤਾਜੀ ਸੂਈ ਆ। ਤੇ ਬਾਕੀ ਲੇਵਾ ਵਗੈਰਾ ਦੇਖੋ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 12 ਵਜੇ ਦੇ ਲਗਭਗ ਦਾ ਟਾਈਮ, ਉਸ ਹਿਸਾਬ ਨਾਲ ਗੈਸ ਕਰ ਲਿਓ। ਹਾਲੇ ਬੌਲੇ ਦੇ ਵਿੱਚ ਆ, ਪ੍ਰੋਪਰ ਖਾਲੀ ਵੀ ਨਹੀਂ ਕਰੀ ਵੀ, ਕਿਉਂਕਿ ਦੂਸਰਾ ਦਿਨ ਹਾਲੇ ਸੂਈ ਨਹੀਂ ਹੋਇਆ। 85,000 ਰੁਪਿਆ।
ਠੰਡੀ ਸੀਲ ਤੀ ਹੈਗੀ।
ਠੀਕ ਹੈ, ਠੰਡੀ ਸੀਲ ਵਾਧੂ, ਉਸ ਗੱਲੋਂ ਬੇਫਿਕਰ ਹੋ ਜਾਓ। ਤੇ ਹਵਾਨਾ ਦੇਖੋ ਬੈਕ ਸਾਈਡ ਤੇ ਸੂ ਨੂੰ ਟੱਚ ਕਰਦਾ ਵਾ, ਮਿਲਕ ਵੇਨ ਵੀ ਚੰਗੀ ਸੋਹਣੀ ਦਿਖਾਈ ਦਿੰਦੀ ਆ। 85,000 ਕੀਮਤ, ਇਹਦੇ ਵਿੱਚੋਂ ਮਾਣ ਤਾਣ ਤੁਹਾਡਾ ਹੋ ਜਾਊਗਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।